ਜਦੋਂ Jimmy Shergill ਨੇ ਕਟਵਾ ਲਏ ਸੀ ਕੇਸ, ਇੱਕ ਸਾਲ ਤੱਕ ਉਹਨਾਂ ਦੇ ਪਿਤਾ ਰਹੇ ਸਨ ਨਾਰਾਜ਼। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਉਸ ਐਕਟਰ ਦੇ ਬਾਰੇ ਜਿਸ ਨੇ ਪੰਜਾਬ ਤੋਂ ਲੈ ਕੇ Punjabi ਇੰਡਸਟਰੀ ਤੇ Pollywood ਤੱਕ ਇੱਕ ਵੱਡਾ ਨਾਮ ਕਮਾਇਆ। ਉਹਨਾਂ ਦੀ ਅਦਾਕਾਰੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਦੱਸ ਦਈਏ ਕਿ 90s ਦੇ ਵਿੱਚ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਜਿੱਥੇ ਉਹਨਾਂ ਦੀ ਮਾਸੂਮੀਅਤ ਤੇ ਉਹਨਾਂ ਦੀ ਲੁੱਕ ਨੂੰ ਲੈ ਕੇ ਹਰ ਕੋਈ ਉਹਨਾਂ ਦਾ ਦੀਵਾਨਾ ਸੀ। ਉਹਨਾਂ ਦੇ ਪਿੱਛੇ ਕੁੜੀਆਂ ਵੀ ਬਹੁਤ ਜ਼ਿਆਦਾ ਪਾਗਲ ਸੀ। ਅੱਜ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਤੁਹਾਨੂੰ ਕੁਝ ਖਾਸ ਗੱਲਾਂ ਦੱਸਾਂਗੇ। Jimmy Shergill, ਜਿਨ੍ਹਾਂ ਦਾ ਜਨਮ 3 ਦਸੰਬਰ 1970 ਨੂੰ ਗੋਰਖਪੁਰ ਦੇ ਵਿੱਚ ਹੋਇਆ ਸੀ, ਤਾਂ ਦੱਸ ਦਈਏ ਕਿ Punjabi ਇੰਡਸਟਰੀ ਦੇ ਵਿੱਚ ਅੱਜ ਵੀ ਉਹ ਇੱਕ ਵੱਡਾ ਨਾਮ ਹੈ, ਲੋਕਾਂ ਦੇ ਵਿੱਚ ਉਹਨਾਂ ਦਾ ਕਰੇਜ਼ ਹੈ। ਲਾਸਟ ਫਿਲਮ ਜੋ ਉਹਨਾਂ ਦੀ ਰਿਲੀਜ਼ ਹੋਈ ਸੀ, ਮਾਂ ਜਾਏ ਹੋਏ ਸੀ, ਪੰਜਾਬੀ ਫਿਲਮ ਸੀ, ਜਿਸ ਦੇ ਵਿੱਚ ਉਹ ਮਾਨਵ ਵਿਜ ਦੇ ਛੋਟੇ ਭਾਈ ਬਣਿਆ ਨਜ਼ਰ ਆਏ ਸੀਗੇ, ਤਾਂ ਇਸ ਫਿਲਮ ਨੂੰ ਲੋਕਾਂ ਦੇ ਵੱਲੋਂ ਕਾਫੀ ਪਿਆਰ ਦਿੱਤਾ ਗਿਆ। Jimmy Shergill, ਜਿਨ੍ਹਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ 1996 ਦੇ ਵਿੱਚ ਥ੍ਰਿਲਰ ਫਿਲਮ ਮਾਚਿਸ ਦੇ ਨਾਲ ਕੀਤੀ ਸੀ। ਹਾਲਾਂਕਿ ਉਹਨਾਂ ਨੂੰ ਜੋ ਪਹਿਚਾਣ ਸੀਗੀ, ਬਲੌਕਬਸਟਰ ਮਿਊਜ਼ੀਕਲ ਫਿਲਮ ਮੁਹੱਬਤੇਂ ਤੋਂ ਮਿਲੀ ਸੀਗੀ। ਤਾਂ ਇਸ ਫਿਲਮ ਦੀਆਂ ਰੀਲਸ ਤਾਂ ਅੱਜਕੱਲ੍ਹ ਵੀ ਵਾਇਰਲ ਹੁੰਦੀਆਂ, ਜਿਸ ਦੇ ਵਿੱਚ Jimmy Shergill ਦੀ ਖੂਬਸੂਰਤੀ, ਮਾਸੂਮੀਅਤ ਨੂੰ ਹਰ ਕੋਈ ਪਸੰਦ ਕਰਦਾ ਹੈ। Jimmy Shergill ਇਸ ਤੋਂ ਇਲਾਵਾ ਸੰਜੇ ਦੱਤ ਦੀ ਫਿਲਮ ਮੁੰਨਾ ਭਾਈ MBBS ਤੇ ਯਾਰ ਕੀ ਸ਼ਾਦੀ ਹੈ ਔਰ ਹੋਰ ਬਹੁਤ ਸਾਰੀਆਂ ਹਿੱਟ ਫਿਲਮਾਂ ਦੇ ਵਿੱਚ ਨਜ਼ਰ ਆਏ ਆ। ਉਹਨਾਂ ਨੂੰ ਪ੍ਰਸ਼ੰਸਕਾਂ ਤੋਂ ਭਰਪੂਰ ਪਿਆਰ ਵੀ ਮਿਲਿਆ। ਇੱਕ ਸਮਾਂ ਸੀ ਜਦੋਂ Jimmy Shergill ਦਾ ਇੱਕ ਫੈਸਲਾ ਲਿਆ ਸੀ, ਜਿਸ ਤੋਂ ਉਹਨਾਂ ਦੇ ਮਾਤਾ-ਪਿਤਾ ਬਹੁਤ ਨਾਰਾਜ਼ ਹੋ ਗਏ ਸੀ। ਅਸਲ ਵਿੱਚ ਜਿਮੀ ਨੇ ਹੋਸਟਲ ਦੇ ਵਿੱਚ ਆਪਣੀ ਪੱਗ ਲਾਹ ਦਿੱਤੀ ਸੀ। ਉਹਨਾਂ ਨੂੰ ਹੋਸਟਲ ਦੇ ਵਿੱਚ ਵਾਰ-ਵਾਰ ਦਸਤਾਰ ਧੋਣ ਅਤੇ ਪਾਉਣ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਐਕਟਰ ਇੱਕ ਸਿੱਖ ਪਰਿਵਾਰ ਤੋਂ ਸਨ, ਇਸੇ ਕਾਰਨ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਇਸ ਹਰਕਤ ਦੇ ਲਈ ਬਹੁਤ ਜ਼ਿਆਦਾ ਨਾਰਾਜ਼ਗੀ ਦਿਖਾਈ ਸੀ, ਜਿਸ ਕਰਕੇ Jimmy Shergill ਦੀ ਉਹਨਾਂ ਦੇ ਪਿਤਾ ਦੇ ਨਾਲ ਅਣਬਣ ਵੀ ਹੋ ਗਈ ਸੀ। ਦੋਵੇਂ ਪਿਓ ਪੁੱਤਰ ਨੇ ਸਿਰਫ ਇਸੇ ਗੱਲ ਕਰਕੇ ਇੱਕ ਸਾਲ ਤੱਕ ਇੱਕ ਦੂਜੇ ਦੇ ਨਾਲ ਗੱਲਬਾਤ ਨਹੀਂ ਕੀਤੀ ਸੀ। ਮੰਨਿਆ ਜਾਂਦਾ ਹੈ ਜਿਮੀ ਦੇ ਮਾਤਾ-ਪਿਤਾ ਨੇ ਲਗਭਗ ਇੱਕ ਸਾਲ ਤੱਕ ਉਹਨਾਂ ਨਾਲ ਨਾ ਗੱਲਬਾਤ ਕੀਤੀ, ਨਾ ਕਦੇ ਹਾਲ-ਚਾਲ ਪੁੱਛਿਆ। ਐਕਟਰ ਦੇ ਪਿਤਾ ਨੇ ਉਹਨਾਂ ਨੂੰ ਬਿਲਕੁਲ ਉਹਨਾਂ ਦੀ ਅਦਾਕਾਰੀ ਦੇ ਖਿਲਾਫ ਸਨ, ਪਰ ਹੁਣ ਜਿਮੀ ਨਾ ਸਿਰਫ ਇੱਕ ਵੱਡੇ ਐਕਟਰ ਹੈ, ਸਗੋਂ ਇੱਕ ਸ਼ਾਨਦਾਰ ਨਿਰਮਾਤਾ ਵੀ ਹੈ। Jimmy Shergill ਦੀ ਗੱਲ ਕੀਤੀ ਜਾਵੇ ਤਾਂ ਕੁਝ ਟਾਈਮ ਪਹਿਲਾਂ ਹੀ ਉਹ ਮਾਂ ਜਾਏ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ, ਜਿਸ ਦੇ ਵਿੱਚ ਦੱਸ ਦਈਏ ਕਿ ਮਾਨਵ ਵਿਜ ਉਹਨਾਂ ਦੇ ਵੱਡੇ ਭਰਾ ਬਣਿਆ ਹੋਇਆ ਨਜ਼ਰ ਆਏ ਸੀਗੇ। ਤਾਂ ਉੱਥੇ ਹੀ Jimmy Shergill ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਉੱਤੇ ਉਹ ਇੰਨਾ ਹਾਲਾਂਕਿ ਐਕਟਿਵ ਨਹੀਂ ਆ, ਉਹ ਸੋਸ਼ਲ ਮੀਡੀਆ ਤੋਂ ਖਾਸਾ ਦੂਰ ਰਹਿੰਦੇ ਆ। ਹਾਲਾਂਕਿ ਜਦੋਂ ਉਹਨਾਂ ਦੀਆਂ ਫਿਲਮਾਂ ਦੀਆਂ ਪ੍ਰਮੋਸ਼ਨਸ ਹੋਣ ਜਾਂ ਫਿਰ ਫਿਲਮ ਆਉਣ ਵਾਲੀ ਹੋਵੇ ਤਾਂ ਉਸ ਦੌਰਾਨ ਉਹ ਸੋਸ਼ਲ ਮੀਡੀਆ ਉੱਤੇ ਪੋਸਟਾਂ ਵਗੈਰਾ ਸਾਂਝੀਆਂ ਕਰਦੇ ਆ। ਤਾਂ ਤੁਹਾਨੂੰ Jimmy Shergill ਦੀ ਕਿਹੜੀ ਫਿਲਮ ਜਾਂ ਫਿਰ ਕਿਹੜੀ ਵੈਬ ਸੀਰੀਜ਼ ਉਹਨਾਂ ਦੀ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।